ਨਜ਼ਰ ਆਈ। ਇਹ ਤਾਂ ਨਵੇਂ ਸ਼ਹਿਰ ਦੀ Sunday Market ਵਾਂਗੂ ਸਮਾਨ ਲੱਗਿਆ, ਬੜਾ ਕੁਝ ਇੱਥੇ ਮਿਲਦਾ ਭਾਈ। ਪੰਜ ਪੰਜ ਪਾਉਂਡ ਦੀਆਂ ਸ਼ਰਟਾਂ, ਪੰਜ ਪੰਜ ਪਾਉਂਡ ਦੀਆਂ ਟੀ-ਸ਼ਰਟਾਂ, ਝੱਗੇ, ਆ ਬੂਟ, ਨਾਈਕੀ ਦੀ ਕਾਪੀ, ਬੜਾ ਕੁਝ ਮਿਲਦਾ ਭਾਈ ਇੱਥੇ ਵੀ। ਇੱਥੇ ਵੀ ਕੰਮ ਚੱਕ ਦਿੱਤਾ। ਆਹ ਲਓ ਪਜਾਮਾ ਇੱਕ ਅੱਠ ਦਾ, ਦੋ ਪੰਦਰਾਂ ਦਾ। ਜਿਹੜੀ ਮੈਨੂੰ ਆਹ ਪਾਰਕ ਦੇ ਨਾਲ ਜਿਹੜੇ ਝੂਲੇ ਲੱਗੇ ਉਹਦੀ ਕੀ ਲੱਗੀ ਆ ਕਿ ਦੇਖੋ ਹੇਠਾਂ ਇਹਨਾਂ ਨੇ ਬੱਚਿਆਂ ਦੀ ਸਪੋਰਟ ਦੇ ਲਈ ਬੜਾ ਨਰਮ ਜਿਹਾ ਇੱਥੇ ਕਾਰਪੈਟ ਵਿਛਾਇਆ ਹੋਇਆ। ਮਤਲਬ ਬੱਚੇ ਜੇ ਝੂਲਾ ਝੂਲਦੇ ਆ, ਹੇਠਾਂ ਡਿੱਗ ਵੀ ਜਾਂਦੇ ਆ ਤਾਂ ਸੱਟ ਨਹੀਂ ਲੱਗਦੀ। ਸਾਡੇ ਉੱਥੇ ਬਾਰਾਦਰੀ ਸਵਾਰੀ ਨਹੀਂ ਹੁੰਦੀ, ਗਿੱਠ ਗਿੱਠ ਘਾਹ ਆ। ਤੇ ਇੱਥੇ ਮਤਲਬ ਜਿੱਥੇ ਝੂਲੇ ਲੱਗੇ ਆ ਉੱਥੇ ਵੀ ਜਿਹੜਾ ਕਾਰਪੈਟ ਵਿਛਾਇਆ, ਕਿਤੇ ਜੇ ਬੱਚਾ ਕੋਈ ਕੋਈ ਅਨਹੋਣੀ ਹੁੰਦੀ ਉਹਦੇ ਸੱਟ ਨਾ ਲੱਗੇ। ਕਿਆ ਬਾਤ ਆ ਯਾਰ, ਅਸੀਂ ਕਿੱਥੇ ਘਰ ਦੇ ਬਾਹਰ ਗੇਟ ਤਾਂ ਹੈ ਹੀ ਨਹੀਂ। ਮੈਂ ਪਿਛਲੀ ਵਾਰ ਵੀ ਜਦੋਂ ਇੰਗਲੈਂਡ ਆਇਆ ਸੀ ਦਿਖਾਇਆ ਸੀ, ਤੇ ਬਾਹਰ ਕੋਈ ਵੱਡਾ ਗੇਟ ਨਹੀਂ, ਵੱਡੀਆਂ ਕੰਧਾਂ ਨਹੀਂ, ਫਿਰ ਵੀ ਚੋਰੀ ਦਾ ਕੋਈ ਖਤਰਾ ਨਹੀਂ। ਆਹ ਸਾਥੀਓ ਇੱਥੋਂ ਦਾ ਪ੍ਰਾਇਮਰੀ ਸਕੂਲ ਹੈ। ਸਾਡੇ ਤਾਂ ਬਾਹਰ ਬਸ ਨੀਂਹ ਪੱਥਰ ਲਾ ਦਿੰਦੇ ਆ ਕਿ ਅਸੀਂ ਜੀ ਉਹ ਕਰਤਾ ਆਹ ਕਰਤਾ। ਇਮਾਰਤ ਬਹੁਤ ਪੁਰਾਣੀ ਹੈ ਪਰ ਫਿਰ ਵੀ ਕਿੰਨਾ ਸੋਹਣਾ ਸਾਂਭਿਆ ਹੋਇਆ। ਇਹਦੇ ਨਾਲ ਲੋਕੀ ਦੂਰੋਂ ਦੂਰੋਂ ਆ ਕੇ ਫੋਟੋ ਖਿਚਾਉਂਦੇ ਆ। ਉੱਤੇ ਆ ਜੀ ਝੰਡਾ, ਇੰਗਲੈਂਡ ਦਾ ਝੰਡਾ, ਤੇ ਇੱਥੇ ਲੋਕ ਆ ਕੇ ਫੋਟੋਆਂ ਦਿਖਾ ਰਿਹਾ ਜੀ ਮੈਂ ਤੁਹਾਨੂੰ ਇਹਨਾਂ ਦਾ ਅੰਡਰਪਾਸ ਬ੍ਰਿਜ। ਆਪਣੇ ਤਾਂ ਮੀਂਹ ਆਉਣ ਤੋਂ ਬਾਅਦ ਪਾਣੀ ਭਰ ਜਾਂਦਾ, ਪਰ ਇੱਥੇ ਕੰਮ ਦੇਖੋ ਇੱਕ ਤਾਂ ਹੈ ਕਿ ਨਹੀਂ ਹੈ ਕਿ ਇੱਥੇ ਦੀ ਅਟਰੈਕਸ਼ਨ। ਔਰ ਤੁਹਾਨੂੰ ਮੈਂ ਮਾਹੌਲ ਦਿਖਾਨਾ, ਤੁਸੀਂ ਮਾਹੌਲ ਦੇਖੋਗੇ ਤੁਸੀਂ ਖੁਦ ਕਹੋਗੇ ਕਿ ਯਾਰ ਕਿੰਨਾ ਸਕੂਨ ਹੈ ਇੱਥੇ। ਆਲੇ ਦੁਆਲੇ ਹਰਿਆਲੀ ਹਰਿਆਲੀ, ਪਾਣੀ ਵਿੱਚ ਡਕਸ। ਉੱਪਰ ਤੱਕ ਦੇਖੋ ਕੁਝ ਲੋਕ ਇੱਥੇ ਬੜੇ ਆਰਾਮ ਨਾਲ ਬੈਠੇ ਨੇ, ਬਜ਼ੁਰਗ ਵੀ ਇੱਧਰ ਨੇ, ਗਾਣੇ ਸੁਣ। ਕੰਟਰੀ ਪਾਰਕ ਤੋਂ ਨਿਕਲ ਕੇ ਟੈਸਕੋ ਦੇ ਕੋਲ ਆਏ ਆ ਔਰ ਖਾਣਾ ਪੀਣਾ ਹੁਣ ਹੋਊਗਾ। ਤੇ ਇੱਥੇ ਦੇਖੋ ਤੁਸੀਂ ਕਿੰਨੀ ਰੌਣਕ ਲੱਗਦੀ ਆ। ਔਰ ਮੇਰੇ ਮਨ 'ਚ ਇੱਕ ਸਵਾਲ ਆ ਰਿਹਾ, ਸਵਾਲ ਇਹ ਹੈ ਕਿ ਸਾਡੇ ਕੋਠੀ ਰੋਡ ਤੇ ਇਹੋ ਜਿਹੇ ਪ੍ਰਬੰਧ ਕਿਉਂ ਨਹੀਂ ਹੋ ਸਕਦੇ? ਮਤਲਬ ਦੇਖ ਲਿਓ, ਇਹ ਆਪਣੇ ਬਾਜ਼ਾਰ ਬਣਾਉਂਦੇ ਆ ਤੇ ਕਿੰਨੇ ਵਧੀਆ ਬਾਜ਼ਾਰ ਬਣਾ ਦਿੰਦੇ ਆ ਕਿ ਲੋਕ ਪੂਰਾ ਇੰਜੋਏ ਕਰ ਸਕਦੇ ਆ। ਤੇ ਸਾਡੇ ਇੱਦਾਂ ਕਿਉਂ ਨਹੀਂ ਹੋ ਸਕਦਾ? ਸਾਡੇ ਇੱਦਾਂ ਬਾਜ਼ਾਰਾਂ 'ਚ ਰੌਣਕ ਕਿਉਂ ਨਹੀਂ ਲੱਗਦੀ? ਔਰ ਜਦ ਕਿ ਸਾਡੇ ਬਾਜ਼ਾਰ ਜਿਹੜੇ ਆ ਉਹ ਵੀ ਇੱਕ ਹੱਬ ਨੇ, ਕਿਉਂਕਿ ਸਾਰੀ ਦੁਨੀਆ ਤੋਂ ਲੋਕ ਉੱਥੇ ਆਉਂਦੇ। ਸਾਥੀਓ ਅੱਜ ਤੋਂ ਹਰ ਰੋਜ਼ ਮੈਂ ਤੁਹਾਨੂੰ ਪੰਦਰਾਂ ਮਿੰਟ UK ਘੁਮਾਊਂਗਾ ਤੇ ਤੁਸੀਂ ਦੂਰ ਕਰ ਦੇਣੀਆਂ ਸਾਰੀਆਂ ਵਰੀਜ਼। ਦੋਸਤੋ ਅੱਜ ਤੋਂ PB ਬੱਤੀ Nawanshahr ਚੈਨਲ ਤੇ ਤੁਹਾਨੂੰ ਦਿਖਾਵਾਂਗੇ UK vlog ਦੀ ਸੀਰੀਜ਼ ਦੋਸਤੋ, UK vlog ਦੀ ਸੀਰੀਜ਼ ਦੋਸਤੋ। ਸਤਿ ਸ਼੍ਰੀ ਅਕਾਲ, UK ਘੁੰਮੋ ਮੇਰੇ ਨਾਲ। ਸਾਥੀਓ ਨਹਾ ਧੋ ਕੇ ਤਿਆਰ ਹੋ ਗਏ, ਹੁਣ ਘੁੰਮਣ ਚੱਲੇ ਆ ਜੀ। ਉਹੀ ਲੇਟ ਲਤੀਫੀ, ਗਿਆਰਾਂ ਬਾਰਾਂ ਵੱਜ ਗਏ ਨਹਾ ਧੋ ਕੇ ਤਿਆਰ ਹੁੰਦਿਆਂ ਨੂੰ। ਤੇ ਮੌਸਮ ਬਹੁਤ ਅੱਛਾ, ਮੌਸਮ ਬਹੁਤ ਸ਼ਾਨਦਾਰ ਹੈ। ਦਿਲ ਕਰ ਰਿਹਾ ਥੋੜ੍ਹੀ ਦੇਰ ਫਰੈਸ਼ ਏਅਰ ਲਈ ਜਾਵੇ, ਉਸ ਤੋਂ ਬਾਅਦ ਚੱਲਦੇ ਹਾਂ।
ਯਾਰ ਸਵਾਲ ਉਹੀ ਹੈ, ਸਾਡੀਆਂ ਕੰਟਰੀਆਂ 'ਚ ਕਦ ਇਹ ਫੈਸਿਲਿਟੀ ਮਿਲੂਗੀ, ਕਦ ਇੰਨੀ ਗ੍ਰੀਨਰੀ, ਕਦ ਇੰਨਾ ਅੱਛਾ ਮਾਹੌਲ ਮਿਲੂਗਾ? ਸਾਡੇ ਕੋਲ ਤਾਂ ਰੇਲਵੇ ਰੋਡ ਹੀ ਨਹੀਂ ਸੁਧਾਰ ਹੁੰਦਾ। ਖਾਸ ਗੱਲ ਜਿਹੜੀ ਮੈਨੂੰ ਆਹ ਪਾਰਕ ਦੇ ਨਾਲ ਜਿਹੜੇ ਝੂਲੇ ਲੱਗੇ ਉਹਦੀ ਕੀ ਲੱਗੀ ਆ ਕਿ ਦੇਖੋ ਹੇਠਾਂ ਇਹਨਾਂ ਨੇ ਬੱਚਿਆਂ ਦੀ ਸਪੋਰਟ ਦੇ ਲਈ ਬੜਾ ਨਰਮ ਜਿਹਾ ਇੱਥੇ ਕਾਰਪੈਟ ਵਿਛਾਇਆ ਹੋਇਆ। ਮਤਲਬ ਬੱਚੇ ਜੇ ਝੂਲਾ ਝੂਲਦੇ ਆ, ਹੇਠਾਂ ਡਿੱਗ ਵੀ ਜਾਂਦੇ ਆ ਤਾਂ ਸੱਟ ਨਹੀਂ ਲੱਗਦੀ। ਸਾਡੇ ਉੱਥੇ ਬਾਰਾਦਰੀ ਸਵਾਰੀ ਨਹੀਂ ਹੁੰਦੀ, ਗਿੱਠ ਗਿੱਠ ਘਾਹ ਆ। ਤੇ ਇੱਥੇ ਮਤਲਬ ਜਿੱਥੇ ਝੂਲੇ ਲੱਗੇ ਆ ਉੱਥੇ ਵੀ ਜਿਹੜਾ ਕਾਰਪੈਟ ਵਿਛਾਇਆ, ਕਿਤੇ ਜੇ ਬੱਚਾ ਕੋਈ ਕੋਈ ਅਨਹੋਣੀ ਹੁੰਦੀ ਉਹਦੇ ਸੱਟ ਨਾ ਲੱਗੇ। ਕਿਆ ਬਾਤ ਆ ਯਾਰ, ਅਸੀਂ ਕਿੱਥੇ ਰੀਸ ਕਰਾਂਗੇ। ਸਾਥੀਓ ਦੇਖੋ ਕਿੰਨੀ ਵਧੀਆ ਤਰੀਕੇ ਨਾਲ ਅਰੇਂਜਮੈਂਟਸ ਕੀਤੇ ਆ। ਤੇ ਬਾਹਰ ਗੱਡੀਆਂ ਖੜੀਆਂ ਤਾਂ ਵੀ ਟ੍ਰੈਫਿਕ ਨਹੀਂ ਹੁੰਦਾ ਮਤਲਬ। ਔਰ ਕਿਸੇ ਘਰ ਦੇ ਬਾਹਰ ਗੇਟ ਤਾਂ ਹੈ ਹੀ ਨਹੀਂ। ਮੈਂ ਪਿਛਲੀ ਵਾਰ ਵੀ ਜਦੋਂ ਇੰਗਲੈਂਡ ਆਇਆ ਸੀ ਦਿਖਾਇਆ ਸੀ, ਤੇ ਬਾਹਰ ਕੋਈ ਵੱਡਾ ਗੇਟ ਨਹੀਂ, ਵੱਡੀਆਂ ਕੰਧਾਂ ਨਹੀਂ, ਫਿਰ ਵੀ ਚੋਰੀ ਦਾ ਕੋਈ ਖਤਰਾ ਨਹੀਂ। ਜੇ ਆਪਣੇ ਨਵੇਂ ਸ਼ਹਿਰ 'ਚ ਹੋਵੇ ਤਾਂ ਮੈਂ ਕਹਿੰਦਾ ਪੱਖੇ ਛੱਡੋ, ਤੁਹਾਡੇ ਘਰ ਦੇ ਅੰਦਰੋਂ ਕਬੜ ਚੋਂ ਜਰਾਬਾਂ ਤੱਕ ਕੱਢ ਕੇ ਲੈ ਜਾਣ। ਤਾਂ ਆਹ ਸਾਥੀਓ ਇੱਥੋਂ ਦਾ ਪ੍ਰਾਇਮਰੀ ਸਕੂਲ ਹੈ। ਸਾਡੇ ਤਾਂ ਬਾਹਰ ਬਸ ਨੀਂਹ ਪੱਥਰ ਲਾ ਦਿੰਦੇ ਆ ਕਿ ਅਸੀਂ ਜੀ ਉਹ ਕਰਤਾ, ਆਹ ਕਰਤਾ। ਇਮਾਰਤ ਬਹੁਤ ਪੁਰਾਣੀ ਹੈ, ਪਰ ਫਿਰ ਵੀ ਕਿੰਨਾ ਸੋਹਣਾ ਸਾਂਭਿਆ ਹੋਇਆ। ਕਿਸੇ ਮੰਤਰੀ ਦਾ ਕੋਈ ਨੀਂਹ ਪੱਥਰ ਨਹੀਂ। ਸਦਕੇ ਜਾਈਏ ਤਰੱਕੀਆਂ ਦੇ ਜੀ। ਅੱਗੇ ਘੁੰਮਣ ਨਿਕਲੇ ਆ ਤਾਂ ਆਹ ਦੇਖੋ ਮਾਝਾ ਬਲਾਕ ਆ ਜੀ, ਬੱਸ ਅੱਡਾ ਇੱਥੋਂ ਦਾ ਬ੍ਰੋਮਿਚ ਦੇ ਨੇੜੇ ਜਿੱਥੇ ਅਸੀਂ ਆਏ ਹੋਏ ਆ। ਔਰ ਆਹ ਸੜਕਾਂ ਨਾਲ ਦੀ ਨਾਲ ਇੱਕ ਹੋਰ ਖਾਸ ਚੀਜ਼ ਦਿਖਾਉਂਦੇ ਆ। ਇਹਦੇ ਨਾਲ ਲੋਕੀ ਦੂਰੋਂ ਦੂਰੋਂ ਆ ਕੇ ਫੋਟੋ ਖਿਚਾਉਂਦੇ ਆ। ਉੱਤੇ ਆ ਜੀ ਝੰਡਾ, ਇੰਗਲੈਂਡ ਦਾ ਝੰਡਾ, ਤੇ ਇੱਥੇ ਲੋਕ ਆ ਕੇ ਫੋਟੋਆਂ ਕਰਾਉਂਦੇ ਆ। ਆਓ ਤੁਸੀਂ ਵੀ ਕਰਾ ਲਓ ਫੋਟੋ। ਇਹ ਆ ਗਿਆ ਸੈੱਟ। ਸਾਥੀਓ ਆਪਣੇ ਕਹਿੰਦੇ ਕਿ ਜੀ ਨਸ਼ਾ ਬਹੁਤ ਵੱਧਦਾ ਪਿਆ, ਉਹਦਾ ਕਾਰਨ ਇੱਕ ਇਹ ਵੀ ਹੈ ਕਿ ਲੋਕਾਂ ਦਾ ਕਿਤਾਬਾਂ ਨਾਲੋਂ ਮੋਹ ਭੰਗ ਹੋ ਰਿਹਾ। ਇੱਥੋਂ ਦੀ ਪਬਲਿਕ ਲਾਇਬ੍ਰੇਰੀ, ਬਜ਼ੁਰਗ ਬਜ਼ੁਰਗ ਮੈਂ ਦੇਖੇ ਕਿ ਕਿਤਾਬਾਂ ਲੈ ਕੇ ਬਾਹਰ ਆ ਰਹੇ ਸੀ, ਨੌਜਵਾਨ ਆ ਰਹੇ ਸੀ, ਤਾਂ ਲੋਕਾਂ ਅੰਦਰ ਕਿਤਾਬਾਂ ਦਾ ਰੁਝਾਨ ਹੈ ਇੱਥੇ। ਲੇਕਿਨ ਆਪਣੇ ਉੱਧਰ ਚਿੱਟੇ ਦਾ ਇਸ ਕਰਕੇ ਵੀ ਪ੍ਰਕੋਪ ਹੈ ਕਿਉਂਕਿ ਪਬਲਿਕ ਲਾਇਬ੍ਰੇਰੀ ਜਿਹੜੀਆਂ ਆ ਉਹ ਉਨੀਆਂ ਆਪਾਂ ਡਿਵੈਲਪ ਨਹੀਂ ਕਰ ਸਕੇ ਜਿੰਨੀਆਂ ਬਣਨੀਆਂ ਚਾਹੀਦੀਆਂ ਸੀ। ਸਾਥੀਓ ਦੋ ਚਾਰ ਕਿਤਾਬਾਂ ਨਾਲ ਮੱਥਾ ਤਾਂ ਮਾਰਿਆ, ਪਰ ਜ਼ਿਆਦਾ ਲਿਟਰੇਚਰ ਇੰਗਲਿਸ਼ ਦਾ ਸੀ, ਤੇ ਮੈਂ ਕਿਹਾ ਹੁਣ ਚੱਲਦੇ ਹੀ ਭਲੇ ਆ। ਬਾਕੀ ਕਿਉਂ ਜੀ ਦੇਖੀ ਜਾਂਦੇ ਆ UK, ਦੇਖਦੇ ਰਹੋ। ਉਹ ਆ ਜੀ ਮੇਰੇ ਪਿੱਛੇ ਸ਼ਰਲਟ ਅਕੈਡਮੀ, ਇੱਥੇ ਪੜ੍ਹੇ ਆਪਾਂ। ਜੇ ਕਿਤੇ ਇੰਗਲੈਂਡ ਸਟੱਡੀ ਵੀਜ਼ੇ ਤੇ ਆਏ ਹੁੰਦੇ ਤਾਂ ਫਿਰ ਇੱਥੇ ਪੜ੍ਹਾਈ ਕਰਨੀ ਸੀ ਸ਼ਾਇਦ, ਪਰ ਨਹੀਂ, ਆਪਾਂ ਕਿਤੇ ਹੋਰ ਪੜ੍ਹੇ ਆ, ਪਰ ਕਿਤਾਬਾਂ ਨਾਲੋਂ ਜ਼ਿਆਦਾ ਸੜਕਾਂ ਤੇ ਪੜ੍ਹੇ ਆ। ਆਹ ਦੇਖੋ ਇਹ ਆ ਜੀ ਅਕੈਡਮੀ। ਤਾਂ ਪੈਦਲ ਸੜਕ ਪਾਰ ਕਰਨ ਵਾਲੇ ਲੋਕਾਂ ਲਈ ਬਾਕੀ ਡਿਵੈਲਪ ਕੰਟਰੀਆਂ ਵਾਂਗ ਖਾਸ ਪ੍ਰਬੰਧ ਤੁਹਾਨੂੰ ਨਜ਼ਰ ਆ ਰਹੇ ਨੇ। ਹੁਣ ਦਿਖਾ ਰਿਹਾ ਜੀ ਮੈਂ ਤੁਹਾਨੂੰ ਇਹਨਾਂ ਦਾ ਅੰਡਰਪਾਸ ਬ੍ਰਿਜ। ਆਪਣੇ ਤਾਂ ਮੀਂਹ ਆਉਣ ਤੋਂ ਬਾਅਦ ਪਾਣੀ ਭਰ ਜਾਂਦਾ, ਪਰ ਇੱਥੇ ਕੰਮ ਦੇਖੋ ਇੱਕਦਮ ਹੈ ਕਿ ਨਹੀਂ ਹੈ ਕਿ। ਸਾਥੀਓ ਸਾਡੀ ਮੰਜ਼ਿਲ ਆ ਗਈ ਜਿਹਦੇ ਲਈ ਤੁਰੇ ਹੋਏ ਸੀ ਸਵੇਰ ਤੋਂ। ਹੈ ਜੀ ਸੈਂਡਸ ਵੈਲੀ ਕੰਟਰੀ ਪਾਰਕ।
ਤਾਂ ਇਹ ਅਮਿਊਜ਼ਮੈਂਟ ਪਾਰਕ ਹੈ ਔਰ ਅੰਦਰੋਂ ਚੱਲ ਕੇ ਹੁਣ ਦੇਖਦੇ ਕਿਹੋ ਜਿਹਾ ਮਾਹੌਲ ਹੈ। ਸਾਥੀਓ, ਛੇ ਸੌ ਏਕੜ 'ਚ ਬਣਿਆ ਇਹ ਪਾਰਕ, ਅੱਗੇ ਚੱਲ ਕੇ ਐਕਸਪਲੋਰ ਕਰਦੇ ਹਾਂ। ਤਾਂ ਇਹ ਆ ਜੀ ਇਹਨਾਂ ਦੀ ਸੈਂਡ ਵੈਲੀ ਕੰਟਰੀ ਪਾਰਕ। ਇੱਧਰ ਝੂਲਿਆਂ ਦਾ ਬੰਦੋਬਸਤ ਹੈ, ਪਰ ਹਾਲ ਦੀ ਘੜੀ ਬੰਦ ਆ। ਕਿਉਂ ਬੰਦ ਹੈ, ਪਤਾ ਕਰ ਲੈਂਦੇ ਹਾਂ ਉਹ ਫਰੰਟ ਤੋਂ। ਹਾਲਾਂਕਿ ਅਸੀਂ ਬੜੀ ਘੁੰਮਣ ਘੇਰੀ 'ਚ ਘੁੰਮ ਕੇ ਆਏ ਹਾਂ। ਆਹ ਐਂਟਰੀ ਆ ਕਰਕੇ ਪਹੁੰਚੇ ਕਿ ਐਡਵੈਂਚਰਸ ਕੁਛ ਕਰਾਂਗੇ। ਆਹ ਦੇਖੋ ਪਿੱਛੇ ਦੇਖੋ, ਇੰਨੀ ਮਿਹਨਤ ਕਰਕੇ ਆਏ ਕਿ ਕੁਛ ਐਡਵੈਂਚਰਸ ਕਰਾਂਗੇ, ਪਰ ਇਹ ਬੁੱਕ ਕਹਿੰਦੇ ਵੀਕਐਂਡ ਤੇ ਹੀ ਖੁੱਲ੍ਹਦਾ, ਉੱਦਾਂ ਬੰਦ ਹੁੰਦਾ। ਪਰ ਚਲੋ ਕੋਈ ਗੱਲ ਨਹੀਂ, ਵੀਕਐਂਡ ਤੇ ਆ ਜਾਂਗੇ, ਹਾਲੇ ਪੰਦਰਾਂ ਵੀਹ ਦਿਨ ਇੱਥੇ ਹੀ ਆ। ਆਹ ਦੇਖੋ, ਇਹਦੀ ਟਿਕਟਸ ਵੀ ਲੱਗੀਆਂ ਹੋਈਆਂ। ਵੱਖੋ ਵੱਖ ਲੈਵਲ ਸੈੱਟ ਕੀਤੇ ਹੋਏ ਆ ਔਰ ਪੂਰੀ ਪ੍ਰੀਕਾਸ਼ਨਸ ਲੈ ਕੇ, ਪ੍ਰੀਵੈਂਟਿਵ ਮੈਜਰਸ ਪੂਰੇ ਲੈ ਕੇ ਉਸ ਤੋਂ ਬਾਅਦ ਇਹ ਕਰਵਾਇਆ ਜਾਂਦਾ। ਪਾਸੇ ਵੁੱਡ ਵੁੱਡ ਹੋਈ ਪਈ ਆ, ਲੱਕੜੀ ਦਾ ਕੰਮ ਬਹੁਤ ਸੋਹਣਾ ਕੀਤਾ। ਤੇ ਜੇਕਰ ਤੁਸੀਂ UK ਆਉਂਦੇ ਹੋ, ਬ੍ਰੋਮਿਚ ਵਿੱਚ ਆਉਂਦੇ ਹੋ, ਬਰਮਿੰਘਮ ਆਉਂਦੇ ਹੋ, ਤਾਂ ਇੱਕ ਇੱਥੇ ਫੈਮਿਲੀ ਨਾਲ ਜ਼ਰੂਰ ਆਇਓ। ਜੇ ਫੈਮਿਲੀ ਦੇ ਨਾਲ ਆਉਂਦੇ ਹੋ, ਮਜ਼ਾ ਆਊਗਾ। ਹਾਲਾਂਕਿ ਅੱਜ ਚਹਿਲ ਪਹਿਲ ਘੱਟ ਹੈ ਕਿਉਂਕਿ ਸ਼ੁੱਕਰਵਾਰ ਹੈ, ਸ਼ਨੀਵਾਰ ਐਤਵਾਰ ਕਹਿੰਦੇ ਪੂਰੀ ਚਹਿਲ ਪਹਿਲ ਹੁੰਦੀ ਹੈ ਇੱਥੇ। ਇਸ ਦੇ ਨਾਲ ਦੀ ਨਾਲ ਸਾਥੀਓ, ਸਕਰੀਨ ਤੇ ਤੁਹਾਨੂੰ ਜਿੰਨੇ ਵੀ ਝੂਲੇ ਨਜ਼ਰ ਆ ਰਹੇ ਆ ਜਾਂ ਐਡਵੈਂਚਰਸ ਚੀਜ਼ਾਂ ਨਜ਼ਰ ਆ ਰਹੀਆਂ, ਇਹ ਸਾਰੀਆਂ ਸੈਲਾਨੀਆਂ ਲਈ ਜਾਂ ਆਏ ਹੋਏ ਲੋਕਾਂ ਲਈ ਫ੍ਰੀ ਹੈ। ਪਰ ਤੁਸੀਂ ਇਹ ਦੇਖੋ ਕਿ ਜਿੰਨਾ ਕੁ ਐਡਵੈਂਚਰਸ ਮੈਂ ਕਰ ਸਕਦਾ ਸੀ ਉਹ ਕਰ ਲਿਆ, ਕਿਉਂਕਿ ਸੈਟਰਡੇ ਸੰਡੇ ਵੀਕਐਂਡ ਦੀ ਜਿਹੜੀਆਂ ਕਹਿੰਦੇ ਰਾਈਡਸ ਆ ਉਹ ਅਵੇਲੇਬਲ ਹੁੰਦੀਆਂ ਆ। ਫਰਾਈਡੇ ਤੱਕ ਤਾਂ ਤੁਸੀਂ ਆਪਣਾ ਹਲਕਾ ਫੁਲਕਾ ਰਾਂਝਾ ਰਾਜੀ ਕਰ ਸਕਦੇ ਹੋ। ਚੀਜ਼ ਤੁਹਾਨੂੰ ਦਿਖਾ ਰਿਹਾ ਜੀ ਮੈਂ, ਆਪਣੇ ਤਾਂ ਬਹਿ ਕੇ ਇੱਕ ਦੂਜੇ ਨੂੰ ਉੱਤੇ ਚੱਕਦੇ ਹੁੰਦੇ, ਇੱਥੇ ਖੜ ਕੇ ਇਹ ਐਦਾਂ ਐਦਾਂ। ਆਹ ਪੌੜੀਆਂ ਚੜ੍ਹ ਕੇ ਉੱਤੇ ਮੇਨ ਅਟਰੈਕਸ਼ਨਸ ਨੇ। ਮੈਨੂੰ ਤਾਂ ਇਹ ਦੇਖ ਕੇ ਸੁਖਨਾ ਲੇਕ ਯਾਦ ਆ ਗਈ। ਸੋ ਤੁਹਾਨੂੰ ਦਿਖਾਉਂਦੇ ਅੱਗੇ ਚੱਲ ਕੇ ਜੀ ਇੱਥੇ ਦੀ ਅਟਰੈਕਸ਼ਨ ਔਰ ਤੁਹਾਨੂੰ ਮੈਂ ਮਾਹੌਲ ਦਿਖਾਨਾ। ਤੁਸੀਂ ਮਾਹੌਲ ਦੇਖੋਗੇ, ਤੁਸੀਂ ਖੁਦ ਕਹੋਗੇ ਕਿ ਯਾਰ ਕਿੰਨਾ ਸਕੂਨ ਹੈ ਇੱਥੇ, ਆਲੇ ਦੁਆਲੇ ਹਰਿਆਲੀ ਹਰਿਆਲੀ, ਪਾਣੀ ਵਿੱਚ ਡਕਸ। ਉਹ ਉੱਪਰ ਤੱਕ ਦੇਖੋ, ਕੁਝ ਲੋਕ ਇੱਥੇ ਬੜੇ ਆਰਾਮ ਨਾਲ ਬੈਠੇ ਨੇ, ਬਜ਼ੁਰਗ ਵੀ ਇੱਧਰ ਨੇ, ਗਾਣੇ ਸੁਣਦੇ ਆ, ਐਨ ਸ਼ਾਂਤ ਨਹੀਂ ਸ਼ਾਂਤਮਈ ਹੋ ਕੇ, ਐਨ ਸਬਰ ਦੇ ਨਾਲ। ਕਿਆ ਬਾਤ ਹੈ, ਬਹੁਤ ਸ਼ਾਨਦਾਰ। ਨਵੇਂ ਸ਼ਹਿਰ 'ਚ ਕੀ ਕਦੀ ਸਾਨੂੰ ਇੱਦਾਂ ਦਾ ਕਦੀ ਮਾਹੌਲ ਦੇਖਣ ਨੂੰ ਮਿਲੂਗਾ? ਔਖਾ, ਬਹੁਤ ਔਖਾ। ਇੱਕ ਵਾਰੀ ਧਿਆਨ ਨਾਲ ਦੇਖਿਓ, ਆ ਜਿਹੜੀ ਜਗ੍ਹਾ ਤੁਹਾਨੂੰ ਤਿੰਨ ਸੌ ਸੱਠ ਡਿਗਰੀ ਘੁਮਾ ਕੇ ਦਿਖਾਉਣ ਲੱਗਾ, ਇਹ ਜੰਨਤ ਲੱਗਦੀ ਕਿ ਨਹੀਂ ਲੱਗਦੀ? ਦੇਖਿਓ ਜਰਾ। ਆਏ ਹਾਏ ਹਾਏ, ਕਿਆ ਬਾਤ ਹੈ, ਆਏ ਹਾਏ ਹਾਏ, ਆ ਦੇਖੋ, ਓਏ ਹੋਏ, ਹੈ ਕਿ ਨਹੀਂ ਸਕੂਨ ਪੂਰਾ। ਆਪਣੇ ਨਵੇਂ ਸ਼ਹਿਰ ਕੀ ਕਦੀ ਸਾਨੂੰ ਇੱਦਾਂ ਦੀ ਫੈਸਿਲਿਟੀ ਮਿਲ ਸਕਦੀ ਹੈ ਜਾਂ ਕਦੇ ਅਸੀਂ ਇਮੈਜਿਨ ਵੀ ਕਰ ਸਕਦੇ ਹਾਂ? ਨਹੀਂ ਰੀਸਾਂ ਬਈ, ਨਹੀਂ ਰੀਸਾਂ। ਆਹ ਚੂਹਾ ਨਹੀਂ ਆ, ਗਲਹਿਰੀ ਆ। ਦੇਖੋ ਕਿੱਡੀ ਗਲਹਿਰੀ, ਦੇਖੋ ਕਿੱਡੀ ਗਲਹਿਰੀ ਹੈ। ਪੂਛ ਦੇਖੋ ਕਿੱਡੀ, ਕੁੱਤੇ ਦੀ ਪੂਛ ਜਿੱਡੀ ਪੂਛ ਆ ਗਲਹਿਰੀ ਦੀ।
ਕਿੱਡੀ ਤਕੜੀ ਗਲਹਿਰੀ ਆ। ਹੈਲੋ, ਹਾਂਜੀ, ਇੱਧਰ ਹਾਂ ਵੀ ਬੱਤੀ ਵਾਲੇ ਦੇਖ ਰਹੇ ਤੈਨੂੰ। ਆ ਤੇਰੇ ਵੱਜ ਗਈ। ਬੱਚਿਆਂ ਦੇ ਖੇਡਣ ਲਈ ਇਸ ਗਾਰਡਨ ਵਿੱਚ ਬਹੁਤ ਸਾਰੇ ਝੂਲੇ ਨੇ ਜੋ ਫ੍ਰੀ ਆਫ ਕਾਸਟ ਨੇ। ਆਹ ਤੁਸੀਂ ਦੇਖ ਸਕਦੇ ਹੋ, ਸ਼ਾਨਦਾਰ ਹੈ ਔਰ ਸਾਰੇ ਬਹੁਤ ਕਹਿ ਸਕਦੇ ਆ ਕਿ ਸੁਰੱਖਿਅਤ ਤਰੀਕੇ ਨਾਲ ਤਿਆਰ ਕੀਤੇ ਗਏ ਆ। ਕੋਈ ਮਾਪੇ ਨੂੰ ਡਰ, ਕੋਈ ਘਬਰਾਹਟ ਨਹੀਂ ਹੁੰਦੀ ਕਿਤੇ ਕੋਈ ਟੁੱਟ ਨਾ ਜਾਵੇ ਜਾਂ ਕੋਈ ਹੋਰ ਅਣਹੋਣੀ ਨਾ ਹੋਵੇ। ਇਹੋ ਜਿਹੇ ਪੂਰੇ ਖਾਸ ਪ੍ਰਬੰਧ ਕੀਤੇ ਜਾਂਦੇ ਨੇ। ਕਿਉਂ ਲੈ ਰਿਹਾ ਕਿ ਨਹੀਂ ਬੱਚਾ ਜ਼ਿੰਦਗੀ ਦੇ ਨਜ਼ਾਰੇ? ਇਹ ਖਾਸ ਗੱਲਾਂ ਨੇ ਇੱਥੇ। ਆ ਕਾਂ ਦੇਖੋ ਕਿੱਡੇ ਕਿੱਡੇ ਆ। ਹੈ ਹੈ ਕਾਵਾਂ ਦਾ ਗੱਬਰ ਸਰਦਾਰ, ਪਰ ਕਾਵਾਂ ਰੌਲੀ ਕੋਈ ਨਹੀਂ। ਤੀਨੋਂ ਬਚ ਗਏ। ਲਓ ਜੀ, ਇੱਥੇ ਮੈਨੂੰ ਪੁਰਾਣੀਆਂ ਫਿਲਮਾਂ ਦਾ ਸਲਮਾਨ ਖਾਨ ਯਾਦ ਆ ਗਿਆ ਤੇ ਮੈਂ ਉਹਦੇ ਗਾਣੇ ਵਾਲਾ ਡਾਂਸ ਜਿਹਾ ਕਰਨ ਲੱਗ ਪਿਆ। ਓ ਓ ਓ ਚਾਂਦਨੀ ਆਇਆ ਹੈ ਤੇਰਾ ਦੀਵਾਨਾ। ਚਾਂਦਨੀ ਕੌਣ ਹੈ? ਸਾਥੀਓ, ਹੁਣ ਕੰਟਰੀ ਪਾਰਕ ਤੋਂ ਨਿਕਲ ਕੇ ਟੈਸਕੋ ਦੇ ਕੋਲ ਆਏ ਆ ਔਰ ਖਾਣਾ ਪੀਣਾ ਹੁਣ ਹੋਊਗਾ। ਤੇ ਇੱਥੇ ਦੇਖੋ ਤੁਸੀਂ ਕਿੰਨੀ ਰੌਣਕ ਲੱਗਦੀ ਆ। ਔਰ ਮੇਰੇ ਮਨ 'ਚ ਇੱਕ ਸਵਾਲ ਆ ਰਿਹਾ, ਸਵਾਲ ਇਹ ਹੈ ਕਿ ਸਾਡੇ ਕੋਠੀ ਰੋਡ ਤੇ ਇਹੋ ਜਿਹੇ ਪ੍ਰਬੰਧ ਕਿਉਂ ਨਹੀਂ ਹੋ ਸਕਦੇ? ਮਤਲਬ ਦੇਖ ਥੱਲਿਓ ਇਹ ਆਪਣੇ ਬਾਜ਼ਾਰ ਬਣਾਉਂਦੇ ਆ ਤੇ ਕਿੰਨੇ ਵਧੀਆ ਬਾਜ਼ਾਰ ਬਣਾ ਦਿੰਦੇ ਆ ਕਿ ਲੋਕ ਪੂਰਾ ਇੰਜੋਏ ਕਰ ਸਕਦੇ ਆ। ਤੇ ਸਾਡੇ ਇੱਦਾਂ ਕਿਉਂ ਨਹੀਂ ਹੋ ਸਕਦਾ? ਸਾਡੇ ਇੱਦਾਂ ਬਾਜ਼ਾਰਾਂ 'ਚ ਰੌਣਕ ਕਿਉਂ ਨਹੀਂ ਲੱਗਦੀ? ਔਰ ਜਦ ਕਿ ਸਾਡੇ ਬਾਜ਼ਾਰ ਜਿਹੜੇ ਆ ਉਹ ਵੀ ਇੱਕ ਹੱਬ ਨੇ, ਕਿਉਂਕਿ ਸਾਰੀ ਦੁਨੀਆ ਤੋਂ ਲੋਕ ਉੱਥੇ ਆਉਂਦੇ। ਤਾਂ ਲਓ ਦੋਸਤੋ, ਘੁੰਮਦੇ ਘੁਮਾਉਂਦੇ ਅਸੀਂ ਟੈਸਕੋ ਦੇ ਥੋੜ੍ਹਾ ਅੱਗੇ ਆਏ ਹਾਂ ਤੇ ਇੱਥੇ ਮਾਰਕੀਟ ਨਜ਼ਰ ਆਈ। ਇਹ ਤਾਂ ਨਵੇਂ ਸ਼ਹਿਰ ਦੀ Sunday Market ਵਾਂਗੂ ਸਮਾਨ ਲੱਗਿਆ, ਬੜਾ ਕੁਝ ਇੱਥੇ ਮਿਲਦਾ ਭਾਈ। ਪੰਜ ਪੰਜ ਪਾਉਂਡ ਦੀਆਂ ਸ਼ਰਟਾਂ, ਪੰਜ ਪੰਜ ਪਾਉਂਡ ਦੀਆਂ ਟੀ-ਸ਼ਰਟਾਂ, ਝੱਗੇ, ਆ ਬੂਟ, ਨਾਈਕੀ ਦੀ ਕਾਪੀ, ਬੜਾ ਕੁਝ ਮਿਲਦਾ ਭਾਈ ਇੱਥੇ ਵੀ। ਇੱਥੇ ਵੀ ਕੰਮ ਚੱਕ ਦਿੱਤਾ। ਆਹ ਲਓ ਪਜਾਮਾ ਇੱਕ ਅੱਠ ਦਾ, ਦੋ ਪੰਦਰਾਂ ਦੇ। ਇੱਧਰ ਸਬਜ਼ੀ, ਜਿੰਨੀ ਮਰਜ਼ੀ ਸਬਜ਼ੀ ਚੱਕ। ਇਹ ਨਵੇਂ ਸ਼ਹਿਰ ਦੀ Sunday Market ਵਾਲਾ ਕੰਮ ਹੋਇਆ ਪਿਆ ਆ। ਚੱਕੋ, ਕਿਹੜਾ ਫਰੂਟ ਚਾਹੀਦਾ ਚੱਕੋ, ਕਿਹੜੀ ਸਬਜ਼ੀ ਚਾਹੀਦੀ ਆ, ਸਭ ਕੁਝ ਮਿਲਦਾ ਇੱਥੇ। ਕਿਆ ਬਾਤ ਹੈ, ਸਭ ਕੁਝ ਮਿਲਦਾ ਇੱਥੇ ਔਰ ਉਹ ਵੀ ਬਹੁਤ ਘੱਟ ਪ੍ਰਾਈਸ ਤੇ। ਆ ਦੇਖੋ, ਜਾਇਜ਼ ਜਿਹੇ ਪੈਸਿਆਂ 'ਤੇ ਸਾਰਾ ਕੁਝ ਮਿਲਦਾ ਇੱਥੇ। ਤਾਂ ਜਿਹੜੇ ਟੂਰਿਸਟ ਵੀਜ਼ੇ 'ਤੇ ਆ ਰਹੇ ਆ, ਬਹੁਤਾ ਖਰਚਾ ਕਰਨ ਦੀ ਲੋੜ ਨਹੀਂ, ਸਮਾਨ ਬਹੁਤਾ ਇੰਡੀਆ ਤੋਂ ਲਿਆਉਣ ਦੀ ਲੋੜ ਨਹੀਂ। ਇੱਥੇ ਤੁਹਾਨੂੰ ਘੱਟ ਬਜਟ 'ਤੇ ਬਹੁਤ ਸਾਰਾ ਸਮਾਨ ਮਿਲ ਜਾਂਦਾ।
ਮਜ਼ਾ ਆ ਰਿਹਾ। ਸਾਥੀਓ, ਬਲੌਗ ਕਰਦੇ ਕਰਦੇ ਤੁਹਾਨੂੰ ਮਾਰਕੀਟ ਦਿਖਾਉਂਦੇ ਦਿਖਾਉਂਦੇ ਅਸੀਂ ਘਰ ਪਹੁੰਚ ਗਏ। ਹਾਲਾਂਕਿ ਆਂਦੇ ਬਹੁਤ ਸਾਰੀਆਂ ਚੀਜ਼ਾਂ ਅੱਛੀਆਂ ਦੇਖਣ ਨੂੰ ਮਿਲੀਆਂ ਜੋ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ, ਪਰ ਆਹ ਸਮਾਨ ਹੀ ਇੰਨਾ ਚੱਕਿਆ ਸੀਗਾ ਤੇ ਹੱਥ ਫ੍ਰੀ ਨਹੀਂ ਸੀ ਤੇ ਵੀਡੀਓ ਕਿੱਦਾਂ ਸ਼ੂਟ ਕਰਨੀ ਸੀ। ਉਮੀਦ ਕਰਦਾ ਤੁਹਾਨੂੰ ਅੱਜ ਦਾ ਇਹ ਬਲੌਗ ਅੱਛਾ ਲੱਗਿਆ ਹੋਵੇਗਾ, ਕਿਉਂਕਿ ਘੱਟੋ ਘੱਟ ਦਸ ਕੁ ਕਿਲੋਮੀਟਰ ਤੁਰੇ ਅੱਜ। ਮਤਲਬ ਹੁੰਦਾ ਸੀ ਯਾਰ, ਜਿੱਦਾਂ ਸਰਚ ਕਰਦੇ ਸੀਗੇ ਅਟਰੈਕਸ਼ਨ ਨੀਅਰ ਟੂ ਮੀ, ਕੋਈ ਨਾ ਕੋਈ ਅਟਰੈਕਸ਼ਨ ਨਜ਼ਰ ਆ ਜਾਂਦੀ ਸੀਗੀ, ਫਿਰ ਲੱਗਦਾ ਸੀ ਚੱਲ ਯਾਰ ਇਹ ਵੀ ਤੁਰ ਕੇ ਦਿਖਾ ਦਿੰਦੇ ਆ, ਬਲੌਗ 'ਚ ਸ਼ੂਟ ਹੋ ਜੂ। ਇਸ ਬਲੌਗ ਨੂੰ ਇੱਥੇ ਹੀ ਐਂਡ ਕਰਦੇ ਹਾਂ, ਕਿਉਂਕਿ ਥੱਕ ਬਹੁਤ ਗਏ ਆ ਸੱਚੀ, ਕਾਫੀ ਤੁਰੇ ਆ ਤੇ ਹੁਣ ਨੀਂਦ ਆ ਰਹੀ ਹੈ, ਸੋ ਜਾਣਾ। ਕੱਲ੍ਹ ਨੂੰ ਦੂਜਾ ਬਲੌਗ ਦਿਖਾਵਾਂਗੇ।